ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਤੁਹਾਡਾ Prabhjot ਛੱਬੀ ਮਹਿਰਾ ਵਲੌਗ ਵਿੱਚ ਨਿੱਘਾ ਸਵਾਗਤ ਹੈ ਜੀ। ਤੇ ਸ਼ੁਰੂ ਕਰਦੇ ਆਪਾਂ ਅੱਜ ਦਾ ਵਲੌਗ। ਜੇ ਤੁਸੀਂ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ ਤੇ ਬੈਲ ਆਈਕਨ ਨੂੰ ਦਬਾ ਲਿਓ ਤਾਂ ਜੋ ਤੁਹਾਨੂੰ ਆਉਣ ਵਾਲੀ ਵੀਡੀਓ ਦੇ ਨੋਟੀਫਿਕੇਸ਼ਨ ਮਿਲਦੇ ਰਹਿਣ ਜੀ। ਤੇ ਸ਼ੁਰੂ ਕਰਦੇ ਆਪਾਂ ਅੱਜ ਦਾ ਵਲੌਗ। ਵਲੌਗ ਤੁਸੀਂ ਐਂਡ ਤੱਕ ਦੇਖਿਓ। ਤੇ ਕੱਪੜੇ ਮੈਂ ਧੋ ਲਏ ਸੀ ਜੀ, ਸੁੱਕਣੇ ਪਾਤੇ ਸੀਗੇ। ਤੇ ਧੁੱਪ ਹੈਗੀ ਅੱਜ, ਪਰ ਹਵਾ ਵੀ ਚੱਲ ਰਹੀ ਹੈ। ਤੇ ਹੁਣ ਸ਼ੁਰੂ ਕਰਦੇ ਹਾਂ ਜੀ ਆਪਾਂ ਘਰ ਦੇ ਕੰਮ। ਵਿਹੜੇ ਵਿੱਚ ਹਵਾ ਨਾਲ ਪੱਤੇ ਬਹੁਤ ਡਿੱਗਦੇ ਨੇਗੇ, ਕਿਉਂਕਿ ਆਪਣੇ ਦਰਖਤ ਲੱਗੇ ਨੇ, ਜਾਮਣਾ ਦਾ ਪੇੜ ਲੱਗਿਆ, ਚੀਕੂ ਦਾ ਲੱਗਿਆ ਹੋਇਆ ਤੇ ਅਮਰੂਦ ਲੱਗਿਆ ਹੋਇਆ ਜੀ, ਇਸ ਕਰਕੇ ਪੱਤੇ ਹੋ ਜਾਂਦੇ ਵਿਹੜੇ 'ਚ। ਤੇ ਬਾਕੀ ਸ਼ੁਰੂ ਕਰਦੇ ਆਪਾਂ ਕੰਮ। ਤੇ ਬੱਚੇ ਜਾ ਚੁੱਕੇ ਨੇਗੇ, ਛੋਟਾ ਸਕੂਲ ਚਲਿਆ ਗਿਆ ਤੇ ਵੱਡਾ ਕਾਲਜ ਚਲਿਆ ਗਿਆ ਸੀ ਜੀ। ਤੇ ਹੁਣ ਮੈਂ ਘਰ ਦਾ ਕੰਮ ਸ਼ੁਰੂ ਕੀਤਾ ਹੈ ਜੀ ਕਰਨਾ, ਕਰ ਰਹੀ ਸੀ, ਕਰਦੇ ਕਰਦੇ ਵਲੌਗ ਸ਼ੁਰੂ ਕੀਤਾ ਆ। ਤੇ ਮੈਂ ਇੱਧਰ ਗੈਸ ਸਾਫ਼ ਕਰ ਲਿਆ ਸੀਗਾ। ਤੇ ਹੁਣ ਇੱਥੇ ਕਿਉਂਕਿ ਇੱਥੇ ਪੋਚਾ ਤਾਂ ਲੱਗਦਾ ਨਹੀਂ ਹੈਗਾ ਕਿ ਫਰਸ਼ ਦੂਸਰਾ ਹੈ ਨਾ, ਇਹਦੇ ਵਿੱਚੋਂ ਰੇਤਾ ਜਿਹਾ ਨਿਕਲਦਾ ਰਹਿੰਦਾ, ਇਸ ਕਰਕੇ। ਤੇ ਪਰ ਫਿਰ ਵੀ ਸਫਾਈ ਤਾਂ ਜ਼ਰੂਰੀ ਹੈ ਇਸ ਲਈ। ਤੇ ਚਲੋ ਜੀ, ਸ਼ੁਰੂ ਕਰਦੇ ਹਾਂ ਵਲੌਗ ਅੱਜ ਦਾ। ਤੇ ਇੱਥੇ ਮੈਂ ਭਾਂਡੇ ਸਾਰੇ ਕੱਢ ਦਿੱਤੇ ਸੀਗੇ ਬਾਹਰ। ਤੇ ਹੁਣ ਕਮਰੇ ਦੀ ਦੇਖੋ ਜੀ ਹਾਲਤ, ਜਦੋਂ ਜਾਂਦੇ ਨੇਗੇ ਸਾਰੇ ਤਾਂ ਫਿਰ ਬਾਅਦ ਵਿੱਚ ਮੈਂ ਸਟਾਰਟਿੰਗ ਕਰਦੀ ਹਾਂ ਕੰਮ ਦੀ। ਚਲੋ ਜੀ, ਹੁਣ ਕਮਰਾ ਕਰੀਏ ਸਾਫ਼ ਤੇ ਨਾਲੇ ਕਰੀਏ ਸਟਾਰਟ ਕੰਮ। ਜਿਹੜੇ House 🏠 wife ਦੇ ਕੰਮ ਹੁੰਦੇ ਉਹ ਗਿਣੇ ਹੀ ਨਹੀਂ ਜਾਂਦੇ ਹੈਗੇ, ਜਿੰਨਾ ਮਰਜ਼ੀ ਕਰ ਲਈਏ ਕਹਿਣਗੇ ਤੁਸੀਂ ਵਿਹਲੇ ਹੀ ਸੀਗੇ ਮਗਰੋਂ, ਕਿੰਨਾ ਕੁ ਕੰਮ ਹੁੰਦਾ ਵਾ ਗਾਹਾਂ ਤੁਹਾਡਾ। ਪਰ ਜਿਹੜੇ ਹੁਣ ਬਲੌਗ ਬਣਾਉਂਦੇ, ਬਲੌਗ 'ਚ ਪਤਾ ਲੱਗ ਜਾਂਦਾ, ਦੇਖਦੇ ਦੇਖਦੇ ਆ ਜਦੋਂ ਵੀ ਕੰਮ House 🏠 wife ਦਾ ਵੀ ਬਹੁਤ ਹੁੰਦਾ ਆ, ਥੋੜ੍ਹਾ ਨਹੀਂ ਹੁੰਦਾ, ਕਿਉਂਕਿ ਘਰ ਦੇ ਕੰਮ ਦੇ ਨਾਲ ਨਾਲ ਸਾਨੂੰ ਅਸੀਂ ਆਪਣੀ ਜਿਹੜੀ ਸੈਲਫ ਲਈ ਸਟਿਚਿੰਗ ਵਗੈਰਾ ਵੀ ਕਰਦੇ ਹਾਂ ਅਤੇ ਘਰ ਦਾ ਕੰਮ ਤਾਂ ਕਰਨਾ ਹੀ ਹੁੰਦਾ। ਅਤੇ ਫਿਰ ਨਾਲ ਨਾਲ ਸਾਨੂੰ ਚਲੋ ਜੀ ਇੱਥੋਂ ਹੋ ਗਈ ਆ ਸਾਫ਼ ਆਪਣੇ ਲਈ ਸਟਿਚਿੰਗ। ਅਤੇ ਬਾਕੀ ਮੈਂ ਇੱਥੇ ਬੈਠ ਕੇ ਪੇਂਟਿੰਗ ਕਰਦੀ ਹੁੰਦੀ ਹਾਂ ਨਾ, ਆਪਣੀ ਡਰਾਇੰਗ ਵਗੈਰਾ ਬਣਾਉਂਦੀ ਹਾਂ, ਪੇਂਟਿੰਗ ਕਰਦੀ ਹਾਂ ਇੱਥੇ ਬੈਠ ਕੇ। ਅਤੇ ਇਹ ਸਮਾਨ ਇੱਦਾਂ ਹੀ ਡਿਨਰ ਸੈੱਟ ਵਿੱਚੋਂ ਨਿਕਲੇ ਸੀਗੇ ਇਹ ਜਿਹੜੇ ਬਾਕਸ ਨੇਗੇ। ਅਤੇ ਹੌਲੀ ਹੌਲੀ ਮੈਂ ਇਹਨਾਂ ਨੂੰ ਵੀ ਚੇਂਜ ਕਰ ਦੇਣਾ, ਕਲਰ ਕੁਲਰ ਕਰਕੇ ਦੇਖਿਓ। ਅਤੇ ਬਸ ਇਹ ਸਮਾਨ ਇੱਥੇ ਹੀ ਹੁੰਦਾ ਵਾ, ਮੈਨੂੰ ਫਿਰ ਲੱਭਣ 'ਚ ਸੌਖਾ ਰਹਿੰਦਾ ਸਕੇਲ ਵਗੈਰਾ ਸਾਰੇ। ਅਤੇ ਆਹ ਦੇਖ ਲਓ, ਬੈਟ ਕਿੱਥੇ ਰੱਖਿਆ ਹੋਇਆ ਇਹਨਾਂ ਨੇ, ਆਹ ਦੇਖ ਲਓ। ਬਹੁਤ ਨਾ ਬੱਚੇ ਉਹ ਕਰਦੇ ਨੇਗੇ। ਇਹ ਵੀ ਉੱਧਰ ਰੱਖ ਕੇ ਆਉਂਗੀ। ਤੇ ਲਓ ਜੀ, ਹੁਣ ਆਪਾਂ ਆਪਣੀ ਮਸ਼ੀਨ ਵੀ ਸਾਫ਼ ਕਰ ਲਈਏ, ਫਿਰ ਇਹਦੇ 'ਤੇ ਕੰਮ ਕਰਾਂਗੇ ਬੈਠ ਕੇ। ਹਾਂਜੀ, ਮਿਲਦੇ ਆਪਾਂ ਅਗਲੀ ਵੀਡੀਓ ਦੇ ਵਿੱਚ, ਅਗਲੇ ਵਲੌਗ ਵਿੱਚ। ਤੇ ਚੈਨਲ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਅੱਜ ਦੀ ਵੀਡੀਓ ਕਿੱਦਾਂ ਦੀ ਲੱਗੀ ਜੀ। ਇਸ ਤੋਂ ਬਾਅਦ ਮੈਂ ਕਰਾਂਗੀ ਆਪਣਾ ਸੂਟ ਸਟਿਚ, ਕਟਿੰਗ ਮੈਂ ਕਰ ਲਿਆ ਸੀਗਾ ਇਹ। ਚਲੋ ਜੀ, ਮਿਲਦੇ ਆਪਾਂ ਅਗਲੇ ਵਲੌਗ ਦੇ ਵਿੱਚ।